ਅੱਜ ਦੇ ਇਹ ਸ਼ੋਅ ਦੇ ਵਿੱਚ ਸਤਨਾਮ ਸਿੰਘ ਚਾਹਲ ਵੱਲੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਇਸ ਸ਼ੋਅ ਦੇ ਦੌਰਾਨ ਸਾਡੇ ਜਿਹੜੇ ਧਾਰਮਿਕ ਮਸਲੇ ਆ, ਜਿਨ੍ਹਾਂ ਬਾਰੇ ਸਾਨੂੰ ਗਿਆਨ ਨਹੀਂ, ਉਹਨਾਂ ਦੇ ਬਾਰੇ ਸਪਸ਼ਟੀਕਰਨ ਆਪਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਪਾਸੋਂ ਇਹ ਸੇਧ ਲੈਣੀ ਚਾਹੁੰਦੇ ਹਾਂ ਉਹਨਾਂ ਸਵਾਲਾਂ ਦੇ ਬਾਰੇ ਵਿੱਚ। ਔਰ ਦੂਸਰਾ ਜਿਹੜਾ ਫਰੀਦਾਬਾਦ ਦੇ ਵਿੱਚ ਇੱਕ ਮੀਟਿੰਗ ਹੋਈ ਆ ਤਿੰਨ ਰਾਜਾਂ ਦੇ ਮੁੱਖ ਮੰਤਰੀਆਂ ਦੀ, ਜਿਹਨਾਂ ਦੀ ਪ੍ਰਧਾਨਗੀ ਜਿਹੜੀ ਆ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਨੇ ਕੀਤੀ, ਉਹਦੇ ਵਿੱਚ ਕੀ ਕੀ ਮਸਲੇ ਵਿਚਾਰੇ ਗਏ, ਇਸ ਸੰਬੰਧੀ ਵੀ ਆਪਾਂ ਚਰਚਾ ਜਿਹੜੀ ਆ ਉਹ ਕਰਾਂਗੇ। ਲੇਕਿਨ ਆਓ ਸਭ ਤੋਂ ਪਹਿਲਾਂ ਆਪਾਂ ਜਿਹੜੇ ਧਾਰਮਿਕ ਸਾਡੇ ਸਵਾਲ ਹੈ ਉਹਨਾਂ ਬਾਰੇ ਗੱਲ ਕਰਦੇ ਹਾਂ। ਜਿਸ ਤਰ੍ਹਾਂ ਆਮ ਤੌਰ ਦੇ ਉੱਤੇ ਸਮੁੱਚੇ ਸਿੱਖ ਪੰਥ ਜਾਣਦਾ ਆ ਕਿ ਸਿੱਖ ਧਰਮ ਮੂਰਤੀ ਪੂਜਾ ਨਹੀਂ ਕਰਦਾ, ਸਿੱਖਾਂ ਨੂੰ ਮੂਰਤੀ ਪੂਜਾ ਕਰਨ ਦੀ ਮਨਾਹੀ ਆ। ਉਹ ਬੇਸ਼ੱਕ ਚੋਰੀ ਛੁਪੇ ਬਹੁਤ ਸਾਰੇ ਸਿੱਖਾਂ ਦੀ ਗਿਣਤੀ ਮੂਰਤੀ ਪੂਜਾ ਵੱਲ ਹੁੰਦੀ ਜਾ ਰਹੀ ਆ। ਪਤਾ ਨਹੀਂ ਕਿਉਂ, ਜਾਂ ਤਾਂ ਸਾਡੇ ਵਿੱਚ ਪ੍ਰਚਾਰ ਦੀ ਘਾਟ ਹੈ ਜਾਂ ਇਹਦੇ ਵਿੱਚ ਕੁਝ ਹੋਰ ਛੁਪਿਆ ਹੋਇਆ ਆ। ਲੇਕਿਨ ਬਹੁਤ ਲੋਕ ਸਿੱਖਾਂ ਨੂੰ ਤੁਸੀਂ ਦੇਖੋਗੇ ਕਿਸੇ ਨਾ ਕਿਸੇ ਜਗ੍ਹਾ ਤੇ ਉਹ ਮੂਰਤੀ ਪੂਜਾ ਕਰ ਰਹੇ ਹੁੰਦੇ ਆ। ਖੈਰ, ਅਸੀਂ ਉਹਨਾਂ ਨੂੰ ਹਟਾਉਣ ਜਾਂ ਲਾਉਣ ਦੇ ਬਾਰੇ ਕੋਈ ਗੱਲ ਨਹੀਂ ਕਰਨਾ ਚਾਹੁੰਦੇ। ਕੇਵਲ ਇੱਕੋ ਗੱਲ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਪਾਸੋਂ ਪੁੱਛਣਾ ਚਾਹੁੰਦੇ ਹਾਂ ਕਿ ਕੀ ਸਿੱਖਾਂ ਵਿੱਚ ਮੂਰਤੀ ਪੂਜਾ ਕਰਨ ਦੀ ਮਨਾਹੀ ਹੈ? ਇਹਦੇ ਵਿੱਚ ਜੋ ਵੀ ਜਵਾਬ ਜਥੇਦਾਰ ਸਾਹਿਬ ਦਾ ਆਵੇ, ਲੇਕਿਨ ਅਸੀਂ ਜੋ ਕੁਝ ਪੁੱਛਣਾ ਚਾਹੁੰਦੇ ਹਾਂ, ਜੇ ਮੂਰਤੀ ਪੂਜਾ ਕਰਨ ਦੀ ਮਨਾਹੀ ਹੋਵੇ ਤੇ ਸਾਡੇ ਘਰਾਂ ਵਿੱਚ ਗੁਰੂ ਸਾਹਿਬਾਨ ਦੀਆਂ ਫੋਟੋਆਂ ਵਾਲੇ ਕੈਲੰਡਰ ਜਾਂ ਕੱਲੀਆਂ ਗੁਰੂ ਸਾਹਿਬਾਨ ਦੀਆਂ ਫੋਟੋ ਜਿਹੜੀਆਂ ਉਹ ਲੱਗੀਆਂ ਹੁੰਦੀਆਂ ਔਰ ਉਹਨਾਂ ਨੂੰ ਧੂਪ ਬੱਤੀ ਵੀ ਕੀਤਾ ਜਾਂਦਾ ਆ ਤੇ ਉੱਥੇ ਮੱਥਾ ਟੇਕ ਕੇ, ਉਹਨਾਂ ਫੋਟੋਆਂ ਨੂੰ ਮੱਥਾ ਟੇਕ ਕੇ ਫਿਰ ਬਹੁਤ ਸਾਰੇ ਸਿੱਖ ਜਿਹੜੇ ਆ ਆਪੋ ਆਪਣੇ ਕਾਰੋਬਾਰ ਜਿਹੜੇ ਆ ਉਹ ਆਰੰਭ ਕਰਦੇ ਆ। ਇੱਥੇ ਇਹ ਪੁੱਛਣਾ ਬਣਦਾ ਆ ਕਿ ਕੀ ਉਹ ਜਿਹੜੀਆਂ ਤਸਵੀਰਾਂ ਕੈਲੰਡਰਾਂ ਦੇ ਰੂਪ ਦੇ ਵਿੱਚ ਜਾਂ ਕਿਸੇ ਇਕੱਲੇ ਤੌਰ ਦੇ ਉੱਤੇ ਉਹ ਅਸੀਂ ਆਪੋ ਆਪਣੇ ਘਰਾਂ ਵਿੱਚ ਟੰਗੀਆਂ ਹੋਈਆਂ ਆ, ਕੀ ਉਹਨਾਂ ਦੀ ਪੂਜਾ ਕਰਨਾ ਸਿੱਖਾਂ ਲਈ ਠੀਕ ਹੈ ਜਾਂ ਗਲਤ ਹੈ? ਇਹਦੇ ਬਾਰੇ ਵੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਨੂੰ ਸੇਧ ਦੇਣੀ ਚਾਹੀਦੀ ਆ ਔਰ ਲੋਕਾਂ ਨੂੰ ਇਹਦੇ ਬਾਰੇ ਸਮਝਾਉਣਾ ਚਾਹੀਦਾ ਆ ਕਿ ਇਹ ਕਿਸ ਤਰ੍ਹਾਂ ਆਇਆ, ਉਹ ਮੂਰਤੀ ਪੂਜਾ ਸਾਡੇ ਲਈ ਜਾਇਜ਼ ਆ ਜਾਂ ਉਹ ਮੂਰਤੀ ਪੂਜਾ ਕਰਨ ਦੀ ਮਨਾਹੀ ਆ।
ਔਰ ਦੂਸਰੀ ਗੱਲ, ਪਿੱਛੇ ਜਿਹੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬ ਵੱਲੋਂ ਇੱਕ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਜਿਹਦੇ ਤਹਿਤ ਕਿਹਾ ਗਿਆ ਸੀ ਕਿ ਸਿੱਖਾਂ ਦੀਆਂ ਬੱਚੀਆਂ ਦੀ ਜਦੋਂ ਸ਼ਾਦੀ ਹੋਵੇਗੀ ਤਾਂ ਉਹ ਆਨੰਦ ਕਾਰਜ ਦੇ ਸਮੇਂ ਕੋਈ ਲਹਿੰਗਾ ਆਦਿ ਨਹੀਂ ਪਹਿਨਣਗੀਆਂ ਔਰ ਇਹਦੇ ਬਦਲੇ ਵਿੱਚ ਉਹ ਆਪਣਾ ਸੂਟ ਜਿਹੜਾ ਉਹ ਬਦਲ ਕੇ ਆਨੰਦ ਕਾਰਜ ਕਰਵਾਉਣਗੀਆਂ। ਲੇਕਿਨ ਇਹ ਗੱਲ ਥੋੜ੍ਹੇ ਕੁ ਦਿਨ ਤੱਕ ਤਾਂ ਇੱਥੇ ਬਾਹਰ ਵੀ ਬੜੀ ਡਿਸਿਪਲਨ ਦੇ ਨਾਲ ਹੁੰਦੀ ਰਹੀ, ਪਰ ਹੁਣ ਫਿਰ ਸ਼ਾਇਦ ਸਿੱਖ ਭਾਈਚਾਰਾ ਇਹ ਹੁਕਮਨਾਮੇ ਨੂੰ ਭੁੱਲ ਚੁੱਕਾ ਆ। ਫਿਰ ਉਹੀ ਗੱਲ ਸ਼ੁਰੂ ਹੋ ਗਈ ਔਰ ਲਹਿੰਗੇ ਪਾ ਕੇ ਕੁੜੀਆਂ ਜਿਹੜੀਆਂ ਆਪਣੀ ਸ਼ਾਦੀ ਕਰਵਾ ਰਹੀਆਂ ਆ। ਔਰ ਈਵਨ ਇੱਥੋਂ ਤੱਕ ਕਿ ਜਿਹੜੇ ਉਸ ਲੜਕੀ ਦੇ ਪਰਿਵਾਰਕ ਮੈਂਬਰ, ਮਾਤਾ ਪਿਤਾ ਵੀ ਹੁੰਦੇ ਆ, ਉਹ ਲੜਕੀ ਨੂੰ ਵੀ ਉਤਸ਼ਾਹਤ ਕਰਦੇ ਆ ਕਿ ਤੂੰ ਲਹਿੰਗਾ ਪਾ ਕੇ ਹੀ ਆਪਣੀ ਸ਼ਾਦੀ ਜਾਂ ਆਨੰਦ ਕਾਰਜ ਦੇ ਸਮੇਂ ਤੇ ਬੈਠਣਾ ਹੈ। ਔਰ ਇਹਦੇ ਬਾਰੇ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਕੀ ਹੁਕਮਨਾਮਾ ਆ ਕਿ ਜਿਹੜੇ ਲੋਕ ਇਸ ਹੁਕਮਨਾਮੇ ਨੂੰ ਨਹੀਂ ਮੰਨਦੇ ਜਾਂ ਉਹਦੀ ਉਲੰਘਣਾ ਕਰਦੇ ਆ, ਫਿਰ ਉਹਨਾਂ ਪਰਿਵਾਰਾਂ ਨੂੰ ਕਿੱਥੋਂ ਕੁ ਤੱਕ ਸਜ਼ਾ ਜਿਹੜੀ ਆ ਉਹ ਦੇਣੀ ਬਣਦੀ ਆ, ਜਾਂ ਪਹਿਲ ਦੇ ਰੂਪ ਵਿੱਚ ਉਹਨਾਂ ਨੂੰ ਸਮਝਾਉਣਾ ਬੁਝਾਉਣਾ ਚਾਹੀਦਾ ਆ, ਤਾਂ ਕਿ ਉਹ ਪਰਿਵਾਰ ਭਵਿੱਖ ਵਿੱਚ ਅਜਿਹੀ ਗਲਤੀ ਜਿਹੜੀ ਆ ਉਹ ਨਾ ਕਰਨ। ਅਗਲੀ ਗੱਲ ਜਿਹੜੀ ਆਪਾਂ ਇੱਥੇ ਕਰਨੀ ਆ, ਉਹ ਹੈ ਸਿਰੋਪਾਉ। ਸਿਰੋਪਾਉ ਦੀ ਅੱਜ ਕੱਲ੍ਹ ਇੰਨੀ ਬੇਕਦਰੀ ਹੋ ਗਈ ਆ ਕਿ ਇਹਦਾ ਅਸਲੀ ਮਤਲਬ ਸਿਰੋਪਾਉ ਦੇਣ ਦਾ ਉਹ ਕਿਤੇ ਗੁਆਚ ਚੁੱਕਾ ਆ। ਉਹਦੀ ਜਿਹੜੀ ਮਹਾਨਤਾ ਆ ਸਿਰੋਪਾਉ ਦੀ, ਉਹ ਵੀ ਖਤਮ ਹੋ ਕੇ ਰਹਿ ਗਈ ਆ। ਹੁਣ ਤੁਸੀਂ ਇਲੈਕਸ਼ਨ ਦੇ ਦਿਨਾਂ ਵਿੱਚ ਹੀ ਦੇਖ ਲਓ, ਕੇਸਰੀ ਰੰਗ ਦੇ ਸਿਰੋਪਾਉ ਹਰ ਇੱਕ ਛੋਟੇ ਵੱਡੇ ਲੀਡਰ ਦੇ ਸੈਂਕੜਿਆਂ ਦੀ ਗਿਣਤੀ ਵਿੱਚ ਉਹਨਾਂ ਦੇ ਗਲਾਂ ਵਿੱਚ ਪਾਏ ਹੁੰਦੇ ਆ, ਓਦਾਂ ਹੀ ਬੇਕਦਰੀ ਹੁੰਦੀ ਆ। ਉਹਦੇ ਬਾਰੇ ਸਾਡੇ ਜਥੇਦਾਰ ਸਾਹਿਬ ਦਾ ਕੀ ਆਦੇਸ਼ ਹੈ, ਇਹਦੇ ਬਾਰੇ ਵੀ ਸਿੱਖ ਭਾਈਚਾਰੇ ਨੂੰ ਸੇਧ ਦੇਣ ਦੀ ਲੋੜ ਹੈ। ਔਰ ਅਗਲੀ ਗੱਲ, ਜਿਹੜੀਆਂ ਫੋਟੋ ਗੁਰੂ ਸਾਹਿਬਾਨ ਦੀਆਂ ਸਾਡੇ ਕੈਲੰਡਰਾਂ ਦੇ ਉੱਤੇ ਲੱਗੀਆਂ ਹੁੰਦੀਆਂ ਜਾਂ ਕੱਲੀਆਂ ਫੋਟੋਆਂ ਦੇ ਨਾਲ ਪੂਰੇ ਪੂਰੇ ਪੇਪਰ ਦੇ ਉੱਤੇ ਲਾ ਕੇ ਛਾਪੀਆਂ ਹੁੰਦੀਆਂ ਆ, ਔਰ ਸਿੱਖ ਭਾਈਚਾਰੇ ਦੇ ਬਹੁਤ ਸਾਰੇ ਲੋਕ ਉਹਨਾਂ ਗੁਰੂ ਸਾਹਿਬ دیਆਂ ਤਸਵੀਰਾਂ ਮੰਨ ਕੇ ਉਹਨਾਂ ਨੂੰ ਹਰ ਰੋਜ਼ ਨਮਸਕਾਰ ਕਰਦੇ ਆ ਔਰ ਅਜਿਹਾ ਕਰਕੇ ਉਹ ਆਪਣੇ ਕੰਮ ਕਾਰ ਜਿਹੜੇ ਆ ਰੋਜ਼ਮਰਰਾ ਦੇ ਉਹ ਸ਼ੁਰੂ ਕਰਦੇ ਆ। ਹੁਣ ਸਵਾਲ ਜਥੇਦਾਰ ਸਾਹਿਬ ਨੂੰ ਇਹ ਆ ਕਿ ਕੀ ਅਜਿਹਾ ਕਰਨਾ ਸਿੱਖ ਮਤ ਹੈ ਜਾਂ ਇਹ ਸਿੱਖਾਂ ਦੇ ਜਿਹੜਾ ਅਕੀਦਾ ਆ ਉਹਦੀ ਉਲੰਘਣਾ ਆ?
ਹੁਣ ਅਗਲੀ ਗੱਲ ਜੇਹੜੀ ਮੈਂ ਕਰਨਾ ਚਾਹੁੰਦਾ ਹਾਂ ਕਿ ਸ਼੍ਰੀ ਅਕਾਲ ਤਖਤ ਸਾਹਿਬ ਜੀ ਵੱਲੋਂ ਜਿਹੜਾ ਇਹ ਹੁਕਮਨਾਮਾ ਕੁੜੀਆਂ ਦੀ ਸ਼ਾਦੀ ਦੇ ਸਮੇਂ ਲਹਿੰਗਾ ਨਾ ਪਹਿਨਣ ਸੰਬੰਧੀ ਹੁਕਮਨਾਮਾ ਜਾਰੀ ਕੀਤਾ ਗਿਆ ਸੀ, ਔਰ ਫਿਰ ਵੀ ਉਸ ਹੁਕਮਨਾਮੇ ਦੀ ਉਲੰਘਣਾ ਬਹੁਤ ਸਾਰੇ ਸਿੱਖ ਪਰਿਵਾਰਾਂ ਵੱਲੋਂ ਕੀਤੀ ਜਾ ਰਹੀ ਆ, ਕੀ ਉਹਨਾਂ ਨੂੰ ਕੋਈ ਧਾਰਮਿਕ ਸਜ਼ਾ ਦਿੱਤੀ ਜਾਵੇਗੀ ਜਾਂ ਜਿਸ ਤਰ੍ਹਾਂ ਚੱਲਦਾ ਆ ਉਸੇ ਤਰ੍ਹਾਂ ਹੀ ਚੱਲਣ ਦਿੱਤਾ ਜਾਵੇਗਾ? ਇਹਦੇ ਲਈ ਕੋਈ ਠੋਸ ਨੀਤੀ ਜਿਹੜੀ ਆ ਉਹ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਜਾਣੀ ਚਾਹੀਦੀ ਆ, ਤਾਂ ਕਿ ਸਿੱਖ ਭਾਈਚਾਰਾ ਜਿਹੜਾ ਦੇਸ਼ ਵਿਦੇਸ਼ ਵਿੱਚ ਵਸਦਾ ਆ, ਉਹਨੂੰ ਇਸ ਬਾਰੇ ਪੂਰੀ ਪੂਰੀ ਜਾਣਕਾਰੀ ਜਿਹੜੀ ਆ ਉਹ ਹੋ ਸਕੇ। ਅਗਲੀ ਗੱਲ ਜਿਹੜੀ ਆਪਾਂ ਕਰਨੀ ਆ, ਉਹ ਰਾਜਨੀਤੀ ਨਾਲ ਸੰਬੰਧਿਤ ਹੈ। ਉਹ 32ਵੀਂ ਜਿਹੜੀ ਕਾਨਫਰੰਸ ਹੈ ਉੱਤਰੀ ਜ਼ੋਨਲ ਦੀ, ਉਹ ਫਰੀਦਾਬਾਦ ਹਾਲ ਹੀ ਦੇ ਵਿੱਚ ਹੋ ਕੇ ਹਟੀ ਆ, ਔਰ ਜਿਹਦੇ ਵਿੱਚ ਤਿੰਨਾਂ ਰਾਜਾਂ ਦੇ ਮੁੱਖ ਮੰਤਰੀ, ਪੰਜਾਬ, ਹਰਿਆਣਾ ਤੇ ਜੰਮੂ ਕਸ਼ਮੀਰ, ਇਹਨਾਂ ਦੇ ਮੁੱਖ ਮੰਤਰੀ ਸਾਹਿਬਾਨ ਤੋਂ ਇਲਾਵਾ ਸ਼੍ਰੀ ਅਮਿਤ ਸ਼ਾਹ ਜਿਹੜੇ ਭਾਰਤ ਦੇ ਗ੍ਰਹਿ ਮੰਤਰੀ ਆ, ਉਹਨਾਂ ਨੇ ਇਸ ਮੀਟਿੰਗ ਦੀ ਪ੍ਰਧਾਨਗੀ ਕੀਤੀ ਸੀ। ਔਰ ਉਹਦੇ ਵਿੱਚ ਜੋ ਜੋ ਮਸਲੇ ਵਿਚਾਰੇ ਗਏ, ਉਹ ਕਿਸੇ ਹੱਦ ਤੱਕ ਪੰਜਾਬ ਨੇ ਜਿਹੜਾ ਪੱਖ ਆਪਣਾ ਪੇਸ਼ ਕੀਤਾ, ਕਿਸੇ ਹੱਦ ਤੱਕ ਉਸ ਪੱਖ ਨੂੰ ਠੀਕ ਠੀਕ ਤਰੀਕੇ ਨਾਲ ਪੇਸ਼ ਕੀਤਾ ਸਮਝਿਆ ਜਾਣਾ ਚਾਹੀਦਾ ਹੈ। ਲੇਕਿਨ ਇਹਦੇ ਵਿੱਚ ਇੱਕ ਦੁਖਦਾਈ ਗੱਲ ਇਹ ਆ ਕਿ ਜਿਹੜੀ ਕੋਈ ਵੀ ਸਰਕਾਰ ਜਦੋਂ ਇਹੋ ਜਿਹੀਆਂ ਮੀਟਿੰਗਾਂ ਵਿੱਚ ਜਾਂਦੀ ਆ, ਜਿੱਥੇ ਜਾ ਕੇ ਉਹਨਾਂ ਨੇ ਆਪੋ ਆਪਣੇ ਸਟੇਟ ਦੇ ਮਸਲੇ ਚੁੱਕਣੇ ਹੁੰਦੇ ਆ, ਉਹ ਜਾਣ ਤੋਂ ਪਹਿਲਾਂ ਆਪਣੇ ਸਟੇਟ ਦੀਆਂ ਵਿਰੋਧੀ ਪਾਰਟੀਆਂ ਦੇ ਨਾਲ ਜ਼ਰੂਰ ਸਲਾਹ ਮਸ਼ਵਰਾ ਕਰਦੇ ਆ। ਲੇਕਿਨ ਪੰਜਾਬ ਦੀ ਇਹ ਇੱਕ ਬਦਕਿਸਮਤੀ ਆ ਕਿ ਪਿਛਲੇ 3.75 ਸਾਲ ਦੇ ਦੌਰਾਨ ਸ਼ਾਇਦ ਕਿਸੇ ਵੀ ਮੌਕੇ ਦੇ ਉੱਤੇ ਵਿਰੋਧੀ ਪਾਰਟੀਆਂ ਦੇ ਨਾਲ ਰੂਲਿੰਗ ਪਾਰਟੀ ਦੇ ਨੇਤਾਵਾਂ ਨੇ ਕਦੇ ਕੋਈ ਮੀਟਿੰਗ ਨਹੀਂ ਕੀਤੀ, ਕਦੇ ਕੋਈ ਸਲਾਹ ਮਸ਼ਵਰਾ ਨਹੀਂ ਕੀਤਾ, ਪੰਜਾਬ ਦੇ ਕਦੀ ਮਸਲੇ ਡਿਸਕਸ ਨਹੀਂ ਕੀਤੇ। ਫਿਰ ਅਜਿਹੇ ਮੌਕਿਆਂ ਦੇ ਉੱਤੇ ਸਰਕਾਰ ਨੂੰ ਕਿਸ ਤਰ੍ਹਾਂ ਪਿੱਛੋਂ ਸਪੋਰਟ ਮਿਲ ਸਕਦੀ ਆ? ਨਾ ਤਾਂ ਸਰਕਾਰ ਇਸ ਬਾਰੇ ਸੋਚਣ ਨੂੰ ਤਿਆਰ ਆ ਔਰ ਨਾ ਹੀ ਸਾਡੀਆਂ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਆ, ਉਹ ਅੱਗੇ ਵਧਣ ਲਈ ਤਿਆਰ ਹਨ। ਇਹਦੇ ਲਈ ਕੋਈ ਨਾ ਕੋਈ ਸਖਤ ਰੂਲ ਐਂਡ ਰੈਗੂਲੇਸ਼ਨ ਜਿਹੜੇ ਆ, ਉਹ ਸਰਕਾਰਾਂ ਵੱਲੋਂ ਬਣਾਏ ਜਾਣੇ ਚਾਹੀਦੇ ਆ ਕਿ ਸਾਲ ਦੇ ਵਿੱਚ ਇੱਕ ਜਾਂ ਦੋ ਮੀਟਿੰਗਾਂ ਵਿਰੋਧੀ ਪਾਰਟੀਆਂ ਦੇ ਲੀਡਰਾਂ ਨਾਲ ਹੋਣੀਆਂ ਚਾਹੀਦੀਆਂ ਆ, ਤਾਂ ਕਿ ਬਹੁਤ ਸਾਰੇ ਸਟੇਟ ਦੇ ਮਸਲੇ ਜਿਹੜੇ ਆ ਉੱਥੇ ਡਿਸਕਸ ਹੋ ਸਕਣ। ਹੁਣ ਇਸ ਮੀਟਿੰਗ ਦੇ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕੁਝ ਮਸਲੇ ਜਿਹੜੇ ਆ ਉਸ ਮੀਟਿੰਗ ਦੇ ਵਿੱਚ ਪੁੱਟ ਅਪ ਕੀਤੇ, ਉਹ ਕਿੱਥੋਂ ਤੱਕ ਸਫਲ ਹੋਏ ਜਾਂ ਹੁੰਦੇ ਆ, ਇਹ ਅਜੇ ਵੇਖਣਾ ਬਾਕੀ ਆ। ਲੇਕਿਨ ਜੋ ਕੁਝ ਉਹਨਾਂ ਨੇ ਮੀਟਿੰਗ ਵਿੱਚ ਮੁੱਦੇ ਚੱਕੇ, ਉਹ ਜ਼ਰੂਰ ਪੰਜਾਬ ਦੇ ਹਿੱਤਾਂ ਦੀ ਤਰਜਮਾਨੀ ਕਰਦੇ ਆ ਕਿ ਚੰਡੀਗੜ੍ਹ ਦਾ ਰਾਜਧਾਨੀ ਦਾ ਪ੍ਰੋਜੈਕਟ ਜਿਹੜਾ ਆ, ਇਹ ਪੰਜਾਬ ਦਾ ਆ, ਚੰਡੀਗੜ੍ਹ ਪੰਜਾਬ ਦਾ ਹੈ ਤੇ ਪੰਜਾਬ ਦਾ ਰਹੇਗਾ। ਇਹਦੇ ਉੱਤੇ ਕਿਸੇ ਵੀ ਤਰੀਕੇ ਦੇ ਨਾਲ ਆਪਣਾ ਜਿਹੜਾ ਦਾਅਵਾ ਆ, ਉਹ ਕੈਂਸਲ ਨਹੀਂ ਕੀਤਾ ਜਾ ਸਕਦਾ। ਔਰ ਇਹਦੇ ਵਿੱਚ ਜੋ ਕੁਛ ਚੰਡੀਗੜ੍ਹ ਬਣਿਆ ਵੀ ਆ, ਉਹ ਪੰਜਾਬ ਦੀ ਧਰਤੀ ਤੇ ਬਣਿਆ ਆ, ਉਹ ਕਿਸੇ ਹੋਰ ਸਟੇਟ ਦੀ ਧਰਤੀ ਤੇ ਨਹੀਂ ਬਣਿਆ। ਔਰ ਇਹਦੇ ਵਿੱਚ ਹੋਰ ਵੀ ਸਾਡੇ ਮੁੱਖ ਮੰਤਰੀ ਸਾਹਿਬ ਨੇ ਮੰਗ ਕੀਤੀ ਆ ਕਿ ਜਿਹੜੀ ਪੰਜਾਬ ਯੂਨੀਵਰਸਿਟੀ ਆ, ਇਹ ਨਿਰੋਲ ਪੰਜਾਬ ਦੇ ਹੈ, ਇਹਦੇ ਉੱਤੇ ਕਿਸੇ ਦਾ ਕਬਜ਼ਾ ਹੋਣ ਦੀ ਗੱਲ ਨੂੰ ਸਵੀਕਾਰ ਨਹੀਂ ਕੀਤਾ ਜਾ ਸਕਦਾ। ਇਸੇ ਤਰ੍ਹਾਂ ਪਾਣੀਆਂ ਦੇ ਮਸਲੇ ਉੱਤੇ ਵੀ ਮੁੱਖ ਮੰਤਰੀ ਸਾਹਿਬ ਨੇ ਉਚੇਚਾ ਇਹਦੇ ਵਿੱਚ ਆਪਣਾ ਦਾਅਵਾ ਠੋਕਿਆ ਆ। ਔਰ ਸਾਨੂੰ ਆਸ ਹੈ ਕਿ ਜਿੰਨੇ ਦਾਅਵੇ ਮੁੱਖ ਮੰਤਰੀ ਸਾਹਿਬ ਨੇ ਇਸ ਮੀਟਿੰਗ ਵਿੱਚ ਪੇਸ਼ ਕੀਤੇ ਆ, ਉਹਦਾ ਕੋਈ ਨਾ ਕੋਈ ਹਾਂ ਪੱਕੀ ਸਿੱਟਾ ਜ਼ਰੂਰ ਨਿਕਲੇਗਾ। ਅਗਰ ਇਸੇ ਤਰ੍ਹਾਂ ਹੀ ਚੱਲਦੇ ਰਹੇ ਤਾਂ ਜ਼ਰੂਰ ਕੋਈ ਦਿਨ ਐਸਾ ਆਵੇਗਾ ਜਦੋਂ ਪੰਜਾਬ ਦੇ ਇਹ ਮਸਲੇ ਜਲਦੀ ਹੱਲ ਹੋ ਜਾਣਗੇ। ਲੇਕਿਨ ਜੇ ਕਮੀ ਆ ਇਹਦੇ ਵਿੱਚ, ਇਹ ਆਪੋਜੀਸ਼ਨ ਪਾਰਟੀਆਂ ਦੇ ਸਹਿਯੋਗ ਦੀ ਕਮੀ ਆ। ਇਹਦੇ ਲਈ ਪਹਿਲ ਕਦਮੀ ਮੁੱਖ ਮੰਤਰੀ ਸਾਹਿਬ ਨੂੰ ਕਰਨੀ ਚਾਹੀਦੀ ਆ, ਲੇਕਿਨ ਉਹ ਅਜਿਹਾ ਕਿਉਂ ਨਹੀਂ ਕਰ ਰਹੇ, ਇਹ ਤਾਂ ਉਹੋ ਹੀ ਜਾਣਦੇ ਹੋਣਗੇ। ਪਰ ਇੱਕ ਰਾਜ ਨੂੰ ਵਧੀਆ ਤਰੀਕੇ ਦੇ ਨਾਲ ਚਲਾਉਣ ਦੇ ਲਈ ਆਪੋਜੀਸ਼ਨ ਪਾਰਟੀਆਂ ਦਾ ਸਹਿਯੋਗ ਜਿਹੜਾ ਉਹ ਹੋਣਾ ਬਹੁਤ ਜ਼ਰੂਰੀ ਆ। Thank you very much.